ਨੁਕਰੀਆਂ ਦਾ ਸ਼ੌਕੀਨ ਚੈਨਲ ਵੇਖ ਰਿਹਾ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਜਿਹੜੇ ਵੀਰ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਵੀਰ ਜੀ, ਆ ਆ ਜੀ ਆਪਣੀ ਫੈਮਿਲੀ ਨਿੱਕੀ ਜੀ। ਆ ਮੇਰੀ ਬੇਟੀ ਵੱਡੀ ਗੁਰਪ੍ਰੀਤ ਆ, ਆ ਬਲਜੀਤ ਆ ਤੇ ਆ ਅਮਨਦੀਪ ਆ। ਤੇ ਉਹ ਆ ਜੀ ਆਪਣੀ ਵਛੇਰੀ ਨੁਕਰੀ, ਹੈਦਰ ਘੋੜੇ ਦੀ ਬੱਚੀ ਆ, ਬਹੁਤ ਚੰਗੀ ਬੱਚੀ ਆ।
ਰਿਸ਼ਮਾ, ਰਿਸ਼ਮਾ।
ਇਹਦਾ ਨਾਂ ਹੈ ਰਿਸ਼ਮਾ। ਗੁਰਪ੍ਰੀਤ ਨੇ ਇਹਦਾ ਨਾਮ ਰਿਸ਼ਮਾ ਰੱਖਿਆ। ਤੇ ਵੀਰ ਜੀ, ਇਹ ਵੀ ਬਹੁਤ ਲਾਡ ਪਿਆਰ ਕਰਦੀ ਆ ਬੱਚਿਆਂ ਨਾਲ ਤੇ ਬੱਚੇ ਵੀ ਇਹਦੇ ਨਾਲ ਬਹੁਤ ਲਾਡ ਪਿਆਰ ਕਰਦੇ ਆ। ਕੋਈ ਡਰ ਨਹੀਂ ਹੈਗਾ ਇਹਨੂੰ, ਬਹੁਤ ਕਰਦੀ ਆ ਇਹ। ਆਹ ਜਿਹੜਾ ਨਿੱਕਾ ਬੱਚਾ ਹੈ, ਇਹ ਸਗੋਂ ਡਰ ਜਾਂਦਾ ਹੈ, ਵੱਡੇ ਨਹੀਂ ਡਰਦੇ। ਇਹ ਬਹੁਤ ਸ਼ੈਤਾਨ ਕਰਦੀ ਵਛੇਰੀ। ਇਹ ਵਛੇਰੀ ਦੇ ਖਾਨਦਾਨ ਦੀ ਗੱਲ ਕਰਾਂ ਤਾਂ ਵੀਰ ਜੀ, ਇਹਦਾ ਖਾਨਦਾਨ ਬਹੁਤ ਚੰਗਾ ਆ। ਮਾਂ ਵਾਲੇ ਪਾਸਿਓਂ ਵੀ ਇਹ ਨੁਕਰੀ ਘੋੜੀ ਦੀ ਬੱਚੀ ਆ ਤੇ ਇਹਦੇ ਪਿਓ ਦਾ ਨਾਂ ਆ ਹੈਦਰ। ਚੰਗੇ ਸ਼ੋਆਂ ਦਾ ਵਿਨਰ ਆ ਘੋੜਾ, ਉਹ ਵੀ ਬਹੁਤ ਚੰਗਾ ਘੋੜਾ ਆ। ਤੇ ਵਛੇਰੀ ਤੇ ਵੇਖ ਹੀ ਲਈ ਆ ਤੁਸੀਂ ਕਿ ਵਛੇਰੀ ਵੀ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਚੰਗੀ ਆ, ਚੰਗੀ ਸ਼ੌਕੀਨ ਆ।
Aduh,
ਤੇ ਅੱਜ ਸਕੂਲ ਤੋਂ ਪੈ ਗਈਆਂ ਸੀ ਛੁੱਟੀਆਂ ਤੇ ਬੱਚੇ ਕਹਿੰਦੇ ਕਿ ਪਾਪਾ, ਅਸੀਂ ਵੀ ਵੀਡੀਓ ਦੇ ਵਿੱਚ ਆਉਣਾ ਆ, ਸਾਡੀ ਵੀ ਵੀਡੀਓ ਬਣਾਓ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਤੁਹਾਡੀ ਵੀ ਵੀਡੀਓ ਬਣਾ ਦਿੰਦੇ ਆ। ਤੇ ਇਸ ਕਰਕੇ ਸਾਰੇ ਅੱਜ ਮਗਰ ਹਵੇਲੀ ਵਾਲੇ ਬੰਨੇ ਆ ਗਏ ਤੇ ਕਹਿੰਦੇ ਕਿ ਆਪਾਂ ਵਛੇਰੀ ਨਾਲ ਬਣਾਉਣੀ ਆ। ਮੈਂ ਕਿਹਾ ਤੁਸੀਂ ਘੋੜੀ ਨਾਲ ਬਣਾ ਲਓ। ਕਹਿੰਦੇ ਨਹੀਂ ਨਹੀਂ, ਅਸੀਂ ਵਛੇਰੀ ਨਿੱਕੀ ਨਾਲ ਬਣਾਉਣੀ ਆ, ਸਾਨੂੰ ਉਹ ਸੋਹਣੀ ਲੱਗਦੀ ਆ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆਪਾਂ ਤੁਹਾਨੂੰ ਵੀ ਅੱਜ ਖੁਸ਼ ਕਰ ਦਿੰਦੇ, ਤੁਹਾਡੀ ਵੀਡੀਓ ਬਣਾ ਦਿੰਦੇ ਆ। ਆ ਮੇਰੀ ਬੇਟੀ ਗੁਰਪ੍ਰੀਤ ਨੂੰ ਵੀਡੀਓ ਬਣਾਉਣ ਦਾ ਬਹੁਤ ਚਾਅ ਹੁੰਦਾ। ਇਹਨੇ ਸਵੇਰੇ ਤੜਕੇ ਉੱਠ ਕੇ, ਪਾਪਾ ਅੱਜ ਆਪਾਂ ਵੀਡੀਓ ਨਹੀਂ ਬਣਾਉਣੀ? ਤੇ ਅੱਜ ਇਹਨੂੰ ਮੈਂ ਕਿਹਾ ਮੈਂ ਕਿਹਾ ਗੁਰਪ੍ਰੀਤ, ਅੱਜ ਤੇਰੀ ਵੀਡੀਓ ਬਣਾ ਦਿਆਂਗੇ। ਤੜਕੇ ਦੀ ਉੱਠ ਕੇ ਰੈਡੀ ਹੋ ਕੇ ਐਂ ਤਿਆਰ ਤਿਊਰ ਹੋ ਕੇ ਤੇ ਫਿਰ ਬਹਿ ਗਈ। ਕਹਿੰਦੀ ਪਾਪਾ ਕਿਦੋਂ ਕੁ ਬਣਾਉਣੀ ਵੀਡੀਓ? ਮੈਂ ਕਿਹਾ ਮੈਂ ਤਾਂ ਚੱਲਿਆ ਸ਼ਹਿਰ ਨੂੰ ਤੇ ਆਣ ਕੇ ਵੀਡੀਓ ਬਣਾਵਾਂਗੇ ਆਪਾਂ। ਤੇ ਕਹਿੰਦੀ ਨਹੀਂ ਪਾਪਾ, ਪਹਿਲਾਂ ਮੇਰੀ ਵੀਡੀਓ ਬਣਾ ਤੇ ਫਿਰ ਤੂੰ ਸ਼ਹਿਰ ਜਾਈਂ। ਮੈਂ ਕਿਹਾ ਚੱਲ ਠੀਕ ਆ। ਫਿਰ ਤੁਹਾਨੂੰ ਪਤਾ ਬੱਚਿਆਂ ਦੀ ਵੀ ਮੰਨਣੀ ਪੈਂਦੀ ਆ, ਬੱਚੇ ਰੱਬ ਦਾ ਰੂਪ ਆ। ਤੇ ਵੀਰ ਜੀ, ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਆਪਦੇ ਬੱਚਿਆਂ ਨੂੰ ਕਿਸੇ ਨਾ ਕਿਸੇ ਸ਼ੌਂਕ ਵਾਲੇ ਬੰਨੇ ਆਪਾਂ ਜ਼ਰੂਰ ਲਾਈਏ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਪੰਜਾਬ ਦੇ ਵਿੱਚ ਨਸਲਾਂ ਆ ਨਾ, ਬਚੀਆਂ ਰਹਿਣਗੀਆਂ। ਨਹੀਂ ਤਾਂ ਪੰਜਾਬ ਦਾ ਤਾਂ ਵੀਰ ਜੀ ਬੇੜਾ ਹੀ ਗਰਕ ਹੋ ਗਿਆ। ਇੰਨਾ ਨਸ਼ਾ ਵੱਧ ਗਿਆ ਪੰਜਾਬ 'ਚ ਵੀ ਕਿਹਾ ਨਹੀਂ ਜਾ ਸਕਦਾ ਕੁਛ। ਬੜੇ ਗਲਤ ਕੰਮ ਹੁੰਦੇ ਆ, ਬਹੁਤ ਨਸ਼ਾ ਹੋ ਗਿਆ ਆ। ਫਿਰ ਜਦੋਂ ਗੱਲ ਆਪਾਂ ਕਰਦੇ ਆ ਨਸ਼ੇ ਦੀ, ਤਾਂ ਕੋਈ ਵੀ ਸਰਕਾਰ ਵੀਰ ਜੀ ਇਹ ਨਹੀਂ ਜੇ ਚਾਹੁੰਦੀ ਕਿ ਕਿਸੇ ਦਾ ਬੱਚਾ ਬਚ ਜੇ ਨਸ਼ੇ ਤੋਂ। ਸਰਕਾਰ ਦਾ ਇਹ ਮਕਸਦ ਨਹੀਂ ਹੈਗਾ। ਕਹਿ ਦਿੰਦੇ ਆ ਹਰ ਵਾਰੀ ਵੋਟਾਂ ਤੇ ਨਸ਼ਾ ਬੰਦ ਕਰ ਦਿਆਂਗੇ, ਨਸ਼ਾ ਐਂ ਕਰ ਦਿਆਂਗੇ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਕੰਮ ਨਹੀਂ ਇਹ ਕੀਤਾ ਤੇ ਨਾ ਉਹਨੇ ਕਰਨਾ ਹੀ ਹੈ। ਇਹ ਆਪਾਂ ਨੂੰ ਹੀ ਪ੍ਰਣ ਲੈਣਾ ਪੈਣਾ ਹੈ ਕਿ ਆਪਾਂ ਆਪਦੇ ਬੱਚਿਆਂ ਨੂੰ ਕਿਹੜੇ ਪਾਸੇ ਲਾਉਣਾ ਆ, ਕਿਉਂਕਿ ਜੇ ਆਪਾਂ ਕਿਸੇ ਸ਼ੌਂਕ ਵਾਲੇ ਬੱਚੇ ਨੂੰ ਵਾੜ ਦਿੰਦੇ ਆ ਨਾ ਸ਼ੌਂਕ ਦੇ ਵਿੱਚ, ਤੇ ਉਹ ਵੀਰ ਜੀ ਫਿਰ ਨਸ਼ੇ ਵਾਲੇ ਬੰਨੇ ਕਦੀ ਨਹੀਂ ਜੇ ਜਾਂਦਾ। ਤੇ ਮੈਂ ਤੇ ਜਿੰਨੀਆਂ ਵੀਡੀਓ ਹੁੰਦੀਆਂ ਮੈਂ ਤਾਂ ਇਹੀ ਗੱਲ ਕਹਿੰਦਾ ਕਿ ਵੀਰ ਜੀ ਆਪਦੇ ਬੱਚਿਆਂ ਨੂੰ ਸ਼ੌਂਕ 'ਚ ਪਾਓ, ਸ਼ੌਂਕ 'ਚ ਪਾਓ, ਨਸ਼ੇ ਤੋਂ ਦੂਰ ਰਹਿਣਗੇ ਤੁਹਾਡੇ ਬੱਚੇ। ਆ ਮੇਰੇ ਬੱਚੇ ਹੁਣ ਵੇਖ ਲਓ ਜੰਮਦੇ ਹੀ ਸ਼ੌਂਕ ਦੇ ਵਿੱਚ ਪਏ ਆ, ਤੇ ਹੁਣ ਇਹਨਾਂ ਨੂੰ ਕਿਸੇ ਵੀ ਗਲਤ ਕੰਮ ਬਾਰੇ ਇਹਨਾਂ ਨੂੰ, ਚਲੋ ਭਾਵੇਂ ਬੇਟੀਆਂ ਹੀ ਆ, ਇਹਨਾਂ ਨੂੰ ਗਲਤ ਕੰਮ ਵੱਲ ਜਾਣ ਦੀ ਕੋਈ ਵੀ ਇਹੋ ਜਿਹੀ ਜ਼ਰੂਰਤ ਹੀ ਨਹੀਂ ਆ, ਨਾ ਇਹਨਾਂ ਦਾ ਦਿਲ ਹੀ ਕਰਨਾ, ਕਿਉਂਕਿ ਸ਼ੌਂਕ ਦੇ ਵਿੱਚ ਜਦੋਂ ਬੱਚਾ ਪੈ ਜਾਂਦਾ ਫਿਰ ਤਾਂ ਸਮਝ ਲਓ ਵੀ ਬਹੁਤ ਚੰਗੀ ਇੱਕ ਇਹਨਾਂ ਨੂੰ ਮਿਲ ਜਾਂਦੀ ਆ, ਸਿਹਤਮੰਦ ਖੁਰਾਕ ਮਿਲ ਜਾਂਦੀ ਇੱਕ ਨਸ਼ੇ ਦੀ, ਸ਼ੌਂਕ ਦੀ ਕੋਈ ਮੰਨ ਲਓ। ਬਾਕੀ ਜੇ ਆਪਾਂ ਇਹ ਚਾਹੁਣਗੀਆਂ ਕਿ ਆਪਾਂ ਖੇਡਾਂ 'ਚ ਪੈਣਾ, ਤੇ ਮੈਂ ਵੀਰ ਜੀ ਇਹਨਾਂ ਨੂੰ ਖੇਡਾਂ 'ਚ ਵੀ ਪਾ ਦਾਂ, ਜਿਹ 'ਚ ਇਹਨਾਂ ਦਾ ਮਨ ਕਰੇਗਾ। ਬਾਕੀ ਹੁਣ ਇਹ ਘੋੜੀਆਂ ਦਾ ਬਹੁਤ ਸ਼ੌਂਕ ਕਰਦੀਆਂ, ਤਾਂ ਹੋ ਸਕਦਾ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਆਪਦਾ ਸਟੱਡ ਫਾਰਮ ਹੋਵੇ ਮੇਰੀਆਂ ਬੱਚੀਆਂ ਦਾ। ਤੇ ਵੀਰ ਜੀ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੇ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ।